ਪ੍ਰੀਤ ਹੈ, ਜਿਨ ਅੰਤਰ ਹਰ ਹਰ ਪ੍ਰੀਤ ਹੈ, ਤੇ ਜਨ ਸੁਘੜ ਸਿਆਣ ਰਾਮ ਰਾਜੇ। ਜੇ ਬਾਹਰ ਭੁੱਲ ਚੁੱਕ ਬੋਲ ਦੇ, ਵੀ ਕਰੇ ਹਰ ਬਾਣੇ। ਹਰ ਸੰਤਾਨੋ ਹਰ ਥਾਣੇ, ਹਰ ਮਾਰਨ ਮਾਣੇ। ਜਨ ਨਾਨਕ ਨਾਮ ਦਿਵਾਹੈ, ਹਰ ਤਾਨ ਸਦਾ ਨਿਧਾਨ।
ਸ਼ਲੋਕ ਮਹਲਾ ਪਹਿਲਾ। ਜੇ ਮੋਹ ਘਰ ਮੋਹਿ ਕਰਮ ਹੈ ਪਿਤਰੀ ਦੇ, ਅੱਗੇ ਵਸੀਏ ਨੇ ਪਿਤਰੀ ਚੋਰ ਕਰੇ, ਵੱਡੀਐ ਹੱਥ ਲਾਲ ਕੇ ਮਸੀਏ ਕਰੇ, ਨਾਨਕ ਅੱਗੇ ਸੋ ਮਿਲੈ ਜੇ ਖਟੇ ਕਾਲੇ ਦੇ। ਮਹਲਾ ਪਹਿਲਾ।
ਜਿਉ ਜਿਉ ਰੁਸਣਾ ਬਣਿਆ ਵੇ ਵਾਰੋ ਵਾਰ, ਝੂਠੇ ਝੂਠਾ ਮੁਖ ਵਸੈ ਨਿਤ ਨਿਤ ਰਖਵਾ। ਸੁਚੇ ਨਾ ਆਖੀਐ ਬੈਨ ਜੇ ਪਿੰਡਾ ਤੋਂ, ਸੁਚੇ ਸੇ ਨਾਨਕਾ, ਸੁਚੇ ਸੇ ਨਾਨਕਾ। ਜਿਨ ਮਨ ਵਸਿਆ ਸੋਏ ਪੌੜੀ ਤੋਰੇ ਪ੍ਰਧਾਨ ਪਾਉਣਗੇ। ਹਰ ਰੰਗੀ ਹਰ ਮਸਵਾਰਿਆ ਕੋਠੇ ਮੁੰਡ ਮਾੜਿਆ, ਲਾਏ ਬੈਠੇ ਕਰ ਪਾਸਾਰਿਆ,
ਚੀਜ਼ ਕਰ ਮਨ ਭਾਵ ਦੇ,
ਹਰ ਦੂਜ ਨਾਮ ਆਰਿਆ ਪਰ ਫਰਮਾਇਸ਼ ਪਾਇਆ। ਵੇਖ ਮਿਹਨਤ ਮਰਨ ਵਿਸਾਰਿਆ, ਦਰਿਆ ਵੀ ਜੋਬਨ ਹਾਰਿਆ, ਜੋਬਨ ਹਾਰਿਆ, ਜੋਬਨ ਹਾਰਿਆ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਗੁਰ ਸਿੱਖੀ ਸੋ ਥਾਨ ਪਾਲਿਆ, ਲੈ ਤੁਰ ਮੁਖ ਲਾਵਾ।
ਰਾਮ ਰਾਜੇ।
ਗੁਰ ਸਿੱਖਾਂ ਕੀ ਕਾਰ ਪਾਇ ਪਈ, ਜਿਨ ਹਰ ਨਾਮ
ਤੇ ਆਵਾ।
ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾ, ਪੂਜ ਕਰਾ।
ਸ਼ਲੋਕ ਮਹਲਾ ਪਹਿਲਾ। ਜੇਕਰ ਸੁਤਕ ਮੰਨੀਐ ਸਭ ਤੇ ਸੁਤਕ ਹੋਏ, ਗੋਹਾ ਅਤੇ ਲੱਕੜੀ ਅੰਦਰ ਕੀੜਾ ਹੋਏ। ਜਿਤ ਦਾਣੇ ਅੰਨ ਕੇ ਜੀਆਂ ਬਨ ਕੋਈ, ਪਹਿਲੇ ਪਾਣੀ ਜੀ ਹੈ ਜਿਥ ਹਰਿਆ ਸਭ ਕੋਏ। ਸੂਤਕ ਕਿਉ ਕਰ ਰਖੀਐ ਸੂਤਕ ਪਵੈ ਰਸੋਏ, ਨਾਨਕ ਸੂਤਕ ਏਵ ਨਾ ਉਤਰੈ, ਗਿਆਨ ਤਰ ਧੋਏ। ਮਹਲਾ ਪਹਿਲਾ।
ਮਨ ਕਾ ਸੂਤਕ ਲੋਭ ਹੈ, ਜਿਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ ਪਰਤਨ ਰੂਪ, ਕੰਨੀ ਸੂਤਕ ਕੰਨ ਪਹਿਲਾ ਬਾਰੀ ਖਾਏ। ਨਾਨਕਾ ਨਾਨਕ ਹੰਸਾ ਆਦਮੀ ਬੱਧੇ ਜੰਪਰ ਜਾਇ। ਮਹਲਾ ਦੂਜਾ।
ਸਭ ਸੁਤਕ ਭਰਮ ਹੈ ਦੂਜੈ ਲਗੈ ਜਾਏ, ਜੰਮਣ ਮਰਨ ਹੁਕਮ ਹੈ।
ਭਾਣੇ ਆਵੇ ਜਾਏ। ਖਾਣਾ ਪੀਣਾ ਪਵਿੱਤਰ ਹੈ ਕੌਣ ਰਿਜਕ ਸੰਭਾਏ। ਨਾਨਕ ਜਿਨੀ ਗੁਰਮੁਖ ਬੁਝਿਆ।
ਤਿੰਨਾ ਸੂਤਕ ਨਾਇ ਪੜੀ ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ ਸਰਲਤ ਨਗਰੀਆਂ ਆਈਆਂ। ਜਾਂ ਤਿਸ ਪਾੜਾ ਤਾ ਮਨ ਵਸਾਈਐ, ਪਰ ਹੁਕਮ ਮਸਤਕ ਕਰ ਵਿੱਚੋਂ ਮਾਇਆ ਕੱਢੀਆਂ ਬੁਰਿਆਈਆਂ।
ਜਾਂ ਤਿਸ
ਸਹਿ ਤੁਠੈ ਨੌ ਨਿਧ ਪਾਈਆਂ, ਨੌ ਨਿਧ ਪਾਈਆਂ, ਨੌ ਨਿਧ ਪਾਈਆਂ। ਗੁਰ ਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ ਰਾਮ ਰਾਜੇ। ਕਰ ਸੇਵੈ ਪੂਰਾ ਸਤਿਗੁਰੂ, ਭੁਖ ਜਾਏ ਲੈ ਗੁਰ ਸਿੱਖਾਂ ਕੀ ਭੁੱਖ ਸਭ ਕੋਈ, ਤਿਨ ਪਿਛੈ ਹੋਰ
ਭੁਖ ਮੇਰੀ। ਕਾਇ ਕਨੇਰੀ।
ਜਨ ਨਾਨਕ ਹਰ ਪੁਨ ਬੀਜਿਆ, ਫਿਰ ਟੁੱਟ ਨਾ ਆਵੇ ਹਰ ਪੁਨ ਕੇਰੀ, ਹਰ ਪੁਨ ਕੇਰੀ।
ਸ਼ਲੋਕ ਮਹਲਾ ਪਹਿਲਾ। ਪਹਿਲਾ ਸੁੱਚਾ ਆਪ ਹੋਇ ਸੁੱਚਾ ਬੈਠਾ ਆਏ। ਸੁੱਚੇ ਅੱਗੇ ਰਖਨ ਕੋਈ ਨਾ ਭੇਟਿਆ ਜਾਏ। ਸੁੱਚਾ ਹੋ ਕੇ ਜਿਵੇਂ ਲਗਾ ਤੀਜਾ ਸਟੈ ਕਿਸ ਇਹੋ ਲਗਾ ਦੋਖ। ਅੰਨ ਦੇਵਤਾ ਪਾਣੀ ਦੇਵਤਾ ਬੈਸੰਤਰ ਦੇਵਤਾ ਲੂਣ। ਪੰਜਵਾਂ ਪਾਇਆ ਕਿਰਤਾ ਹੁਆ ਪਾਕ ਵਿਤ ਪਾਪੀ ਸੁਖ ਵਟਿਆ ਥੁਕਾ ਪਈਆਂ ਤਿਤ। ਜਿਤ ਮੁਖ ਨਾਮ ਨਜ਼ਰ ਬਿਨਾ ਵਿਰਸ ਖਾਹੇ। ਨਾਨਕ ਏਵੈਂ ਜਾਣੀਐ ਤਿਤ ਮੁਖ ਥੁਕਾ ਪਾਹੇ। ਮਹਲਾ ਪਹਿਲਾ।
ਭੰਡ ਜਮੀਐ ਭੰਡ ਨਿਮੀਐ ਭੰਡ ਮੰਗਣ ਵਿਆ, ਭੰਡੋ ਹੋਵੈ ਦੋਸਤੀ ਭੰਡੋ ਚਲੇ ਰਾਹ। ਭੰਡ ਮੁਆ ਭੰਡ ਭਾਲੀਐ ਭੰਡ ਹੋਵੇ ਬੰਦਾਨ, ਸੋ ਕਿਆ ਮੰਦਾ ਆਖੀਐ ਜਿਤ ਜਮੈ ਰਾਜਾਨ। ਭੰਡੋ ਹੀ ਭੰਡ ਉਪਜੈ ਭੰਡੇ ਬਾਝ ਨਾ ਕੋਏ, ਨਾਨਕ ਭੰਡੇ ਬਾਰਾ ਏਕੋ ਸੱਚਾ ਸੋਇ। ਜਿਤ ਮੁਖ ਸਦਾ ਸਲਾਹੀਐ ਭਾਗਰਤੀ ਚਾ, ਨਾਨਕ ਤੇ ਮੁਖ ਉਜਲੇ ਤਿਤ ਸੱਚੇ ਦਰਬਾਰ। ਪੜ ਸਭ ਕੋ ਆਖੇ ਆਪਣਾ, ਜਿਸ ਨਾਹੀ ਸੋ ਚੁ ਕੱਢੀਐ ਕੀਤਾ ਆਪਣਾ। ਆਪੇ ਹੀ ਲੇਖਾ ਸੰਗੀਐ ਜਲ ਨਾਹੀ ਅਤ ਜਗ। ਤਾ ਕਾਇਤ ਬਾਰ ਭਾਂਡੀਐ ਮਨ ਕਿਸੇ ਨਾ ਕੀਐ। ਪੜ ਅੱਖਰ ਇਹੋ ਬੁਝੀਐ, ਮੂਰਖ ਲਾਗ ਨਾ ਲੁਝੀਐ, ਲਾਗ ਨਾ ਲੁਝੀਐ, ਲਾਗ ਨਾ ਲੁਝੀਐ। ਗੁਰ ਸਿੱਖਾਂ ਮਨ ਵਧਾਇਆ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਕੋਈ ਕਰ ਕਰ ਸੁਣਾਵੇ ਹਰ ਨਾਮ ਕੀ, ਸੋ ਲਗੇ ਗੁਰ ਸਿੱਖਾਂ ਮਨ ਮਿਠਾ। ਹਰ ਦਰਗਹਿ ਗੁਰ ਸਿੱਖ ਪਹਿਨਾਈਐ, ਜਿਨਾ ਮੇਰਾ ਸਤਿਗੁਰ ਤੁਠਾ।
ਜਨ
ਨਾਨਕ ਹਰ ਹਰ ਹੋਇਆ, ਹਰ ਹਰ ਮਨ ਉਠਾ, ਮਨ ਉਠਾ।
ਸ਼ਲੋਕ ਮਹਲਾ ਪਹਿਲਾ। ਨਾਨਕ ਫਿੱਕੇ ਬੋਲੀਏ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਏ ਫਿੱਕੇ ਫਿੱਕੀ ਸੋਏ, ਫਿੱਕਾ ਦਰਗਹ ਸਟਿਆ ਮੁਥੁਕਾ ਫਿੱਕੇ ਪਾਏ, ਫਿੱਕਾ ਮੁਰਖ ਆਖੀਐ ਭਾਣਾ ਲੈ ਸਜਾਏ। ਮਹਲਾ ਪਹਿਲਾ।
ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ। 68 ਤੀਰਥ ਜੇ ਨਾਵੈ ਉਤਰੇ ਨਹੀਂ ਮੈਲ। ਜਿਨ ਪਟ ਅੰਦਰ ਬਾਹਰ ਗੁੱਦਰ ਤੇ ਪਲੇ ਸੰਸਾਰ, ਤਿਨ ਨੇਹੁ ਲਗਾ ਰੱਬ ਸੇਤੀ ਦੇਖਣੇ ਵਿਸਾਰ। ਰੰਗ ਹਸੈ ਰੰਗ ਰੋਏ ਚੁੱਪ ਪੀ ਕਰ ਜਾਈਏ, ਪਰਵਾਹ ਨਾਹੀ ਕਿਸੈ ਕਰੀ ਬਾਜ ਸਚੇ ਨਾਇ। ਦਰਵਾਟੇ ਉੱਪਰ ਖਰਚ ਮੰਗਾ ਜਬੇ ਲੇਤਾ ਖਾਏ। ਦੀਵਾਨ ਕੋ ਕਲਮੇ ਕਹ ਤੁਮ ਮੇ ਦਰ ਲੈ ਲੇਖਾ ਪੀੜ ਛੁਟੇ। ਨਾਨਕਾ ਜੋ ਤਿਲ ਪੌੜੀ ਆਪੇ ਹੀ ਕਰਨਾ ਕੀਓ, ਕਲ ਆਪੇ ਹੀ ਤੈ ਤਾਰੀਐ ਤਿਥ ਕਿਤੇ ਆਪਣਾ। ਕਰ ਕੱਚੀ ਪੱਕੀ ਸਾਰੀਐ ਜੋ ਐਸ ਚੱਲਸੀ। ਸਭ ਕੋਈ ਆਈ ਕੇ ਜੀ ਕੁਰਾਨ ਹੈ, ਕਿਉ ਸਾਹਿਬ ਮਨਹੁ ਵਿਸਾਰੀਐ
ਵਾਰੀਐ ਜਿਸ ਆਪਣਾ ਤੇ ਆਪਣਾ
ਆਪੇ ਹੀ ਕਾਜ ਸਵਾਰੀਐ, ਕਾਜ ਸਵਾਰੀਐ, ਕਾਜ ਸਵਾਰੀਐ। Assa ਮਹਲਾ ਚੌਥਾ। ਤਨ ਤਨ ਗੁਰੂ ਰਾਮਦਾਸ ਜੀਓ ਮਹਾਰਾਜ, ਜਿਨ੍ਹਾਂ ਭੇਟਾ ਮੇਰਾ ਪੂਰਾ ਸਤਿਗੁਰੂ। ਤਿਨ ਹਰਿ ਨਾਮ ਦ੍ਰਿੜਾਵੈ ਰਾਮ ਰਾਜੇ ਤਿਸ ਕੀ ਤ੍ਰਿਸ਼ਨਾ ਭੁਖ ਸਭ ਉਤਰੈ। ਜੋ ਹਰਿ ਨਾਮ ਧਿਆਵੈ, ਜੋ ਹਰਿ ਹਰਿ ਨਾਮ ਧਿਆਏ ਦੇ, ਤਿਨ ਜਮ ਨੇੜ ਨ ਆਵੈ। ਜਨ ਨਾਨਕ ਕੋ ਹਰਿ ਕਿਰਪਾ ਕਰ, ਨਿਤ ਜਪੈ ਹਰਿ ਨਾਮ, ਹਰਿ ਨਾਮ ਤਰਾਵੈ।
ਸ਼ਲੋਕ ਮਹਲਾ ਦੂਜਾ। ਏਕ ਨਹੀਂ ਆਸ ਕੀ ਦੂਜਾ ਲੱਗੈ ਜਾਏ, ਨਾਨਕ ਆਸ ਕਾਂਢੇ ਸਦੀ ਰਹਿ ਸਮਾਏ। ਚੰਗਾ ਚੰਗਾ ਕਰਮ ਮੰਨੇ ਮੰਦੇ ਮੰਦਾ ਹੋਏ, ਆਸ ਕਿਉ ਨਾ ਆਖੀਐ ਜੇ ਲੇਖੈ ਵਰਤੈ ਸੋਇ। ਮਹਲਾ ਦੂਜਾ।
ਸਲਾਮ ਜਵਾਬ ਦੋ ਮੈਂ ਕਰੇ ਮੁੰਡੋ ਕਥਾ ਜਾਏ, ਨਾਨਕ ਦੋਵੇਂ ਕੂੜਿਆਰ ਥਾਇ ਨ ਕਾਈ, ਪਾਏ ਪੌੜੀ ਜਿਸ ਵੈ ਸੁ ਪਾਈਐ। ਸੋ ਸਾਹਿਬ ਸਦਾ ਸਮਾਲੀ, ਜਿਤ ਕੀਤਾ ਪਾਈਐ ਆਪਣਾ। ਸਾ ਕਾਲ ਬੁਰੀ ਕਿਉ ਘਾਲੀਐ, ਮੁੰਡਾ ਮੁੰਨ ਖਿੱਚੀ ਦੇ ਲੰਮੀ ਨਦਰ ਨਿਹਾਲੀਐ। ਜੋ ਸਾਹਿਬ ਨਾਲ ਹਾਰੀਐ ਤੇ ਵੇਹਾ ਪਾਸਾ ਟਾਲੀਐ। ਕਿਛ ਲਾਹੇ ਘਾਲੀਐ,
ਉੱਪਰ ਉੱਪਰ ਘਾਲੀਐ, ਕਿਛ ਲਾਹੇ ਉੱਪਰ ਘਾਲੀਐ।
ਜਿਨ ਗੁਰਮੁਖ ਨਾਮ ਧਿਆਇਆ, ਤਿਨਾ ਫਿਰ ਬਿਗਨ ਨ ਹੋਈ ਰਾਮ ਰਾਜੇ। ਜਿਨ ਸਤਿਗੁਰ ਪੁਰਖ ਮਨਾਇਆ, ਤਿਨ ਪੂਜੈ ਸਭ ਕੋਈ। ਜਿਨ ਸਤਿਗੁਰ ਪਿਆਰਾ ਸੇਵਿਆ, ਤਿਨਾ ਸੁਖ ਸਦ ਹੋਈ। ਜਿਨ ਨਾਨਕ ਸਤਿਗੁਰ ਭੇਟਿਆ, ਤਿਨਾ ਮਿਲਿਆ ਹਰ ਸੋਏ,
ਹਰ ਸੋਈ। ਸ਼ਲੋਕ ਮਹਲਾ ਦੂਜਾ। ਚੱਕਰ ਲੱਗਾ ਚਾਕਰੀ ਨਾਲੇ ਗਰਬਾਦ, ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਥ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਨਾਨਕ ਜਿਸਨੂੰ ਲਗਾ ਤਿਸ ਮਿਲੈ ਲਗਾ ਸੋ ਪਰਵਾਨ। ਮਹਲਾ ਦੂਜਾ।
ਜੋ ਜੀ ਹੋਇ ਸੁਖ ਵੈ ਮੁਖ ਕਹੇਗਾ। ਵਿਜੈ ਵੇਖ ਮੰਗੇ ਅੰਮ੍ਰਿਤ ਵੇਖੋ ਨਿਆ। ਮਹਲਾ ਦੂਜਾ। ਨਾਲ ਇਹਨੇ ਦੋਸਤੀ ਕਦੇ ਨਾ ਵੇਰਾ, ਜੇ ਹਾਂ ਜਾਣ ਤੇ ਵਰਤੇ ਵੇਖੋ ਪੁਨਰ ਜਾਸ। ਵਸਤੂ ਅੰਦਰ ਵਸਨਾ ਮੈਂ ਦੂਜੀ ਹੋਏ ਪਾ। ਸਾਹਿਬ ਸਤੀ ਹੁਕਮ ਨ ਚੱਲੈ ਕਹੀ ਬਨੇ ਅਰਦਾਸ। ਸਾਹਿਬ ਸਤੀ ਹੁਕਮ ਨ ਚੱਲੈ ਕਹੀ ਬਨੇ ਅਰਦਾਸ। ਕੂੜ ਕਮਾਣੈ ਕੂੜ ਹੋਵੇ, ਨਾਨਕ ਸਿਫਤ ਵਿਗਾਸ। ਮਹਲਾ ਦੂਜਾ।
ਨਾਲ ਲੈਣੇ ਦੋਸਤੀ ਵੱਡਾ ਰੁੱਸਿਓ ਨੇ ਹੋ, ਪਾਣੀ ਅੰਦਰ ਲੀਕ ਜੋ ਤਿਸ ਦਾ ਥਾਂ ਤੇ। ਮਹਲਾ ਦੂਜਾ। ਹੋਏ ਅਣ ਕਰੇ ਕੰਮ ਮਾਨਸ ਕਰਾ ਜੇ ਕਦ ਚੰਗੀ ਕਰੇ।
ਦੂਜੀ ਵੀ ਬੇਰਾਸ ਪੜੀ ਚੱਕ ਲਗੇ ਚੱਕਰੀ। ਜੇ ਚੱਲੇ ਖਸਮੈ ਪਾਏ, ਹੁਰਮਤ ਖਸਮ ਅਗਲੀ। ਓ ਬਜੋ ਤੇ ਨਾ ਖਾਏ, ਖਸਮ ਕਰੇ ਬਰਾਬਰੀ। ਫਿਰ ਗੈਰਤ ਅੰਦਰ ਪਾਏ, ਵਜਗ ਵਏ ਅਗਲਾ। ਮੋਹੇ ਮੋਹਿਏ ਪਾਰਾ ਖਾਏ, ਜਿਸ ਦਰ ਖਾਵਣਾ ਤਿਸ ਕਹੀਐ ਕਹੀਐ ਸਾਬਾਸ। ਨਾਨਕ ਹੁਕਮ ਚੱਲੇ ਨਾਲ ਖਸਮ ਚਲੇ ਅਰਦਾਸ, ਚਲੇ ਅਰਦਾਸ, ਚਲੇ ਅਰਦਾਸ। ਜਿਨ ਅੰਤਰ ਗੁਰਮੁਖ ਪ੍ਰੀਤ ਹੈ, ਤਿਨ ਹਰ ਰਖਣ ਹਾਰ ਰਾਮ ਰਾਜੇ। ਤਿਨ ਕੀ ਨਿੰਦਾ ਜਿਨ ਹਰਿ ਨਾਮ ਪਿਆਰਾ, ਜਿਨ ਹਰ ਸੇਤੀ ਮਨ ਮਾਨਿਆ, ਸਭ ਦੁਸ਼ਟ ਝਖ ਮਾਰਾ। ਜਨ ਨਾਨਕ ਨਾਮ
ਧਿਆਇਆ,
ਹਰ ਰਖਨ ਹਾਰਾ।
ਰਖਣ ਹਾਰਾ।
ਸ਼ਲੋਕ ਮਹਲਾ ਦੂਜਾ। ਏਕ ਨਹੀਂ ਦਾਤ ਆਪਸ ਜੋ ਪਾਈਐ, ਨਾਨਕ ਸਾ ਕਰਮਾਤ ਸਾਹਿਤ ਉਠੈ ਜੋ ਮਿਲੈ। ਮਹਲਾ ਦੂਜਾ।
ਏਕ ਨਹੀਂ ਚਾਕਰੀ ਜਿਤ ਪਖਸ ਨ ਜਾਏ, ਨਾਨਕ ਸੇਵ ਕਾਂਢੀਐ ਜੈਸੇ ਤੀ ਖਸਮ ਸਮਾਏ। ਪੌੜੀ। ਨਾਨਕ ਅੰਤ ਨ ਜਾਪਨੀ ਪਰ ਤਾ ਕੇ ਪਾਰਾਵਾਰ ਆਪ ਸ਼ਕਤੀ ਤੇ ਆਪ ਕਰਾਏ ਮਾਰ। ਇਕ ਨਗਰ ਦੁਨੀਆ ਇਕ ਤੁਰੀ ਚੜੇ ਬਿਸਿਆਰ ਆਪ ਰਹਿ ਕਰਿਆ ਹਉ ਕੈਸਾ ਕਰੀ ਪੁਕਾਰ। ਨਾਨਕ ਭਜਨ ਕੀਆ ਫਿਰ ਤਿਸ ਹੀ ਕਰਨੀ ਸਾਰ ਕਰਨੀ ਸਾਰ ਕਰਨੀ ਸਾਰ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ ਹਰਨਾਕਸ ਦੁਸ਼ਟ ਹੱਥ ਮਾਰਿਆ। ਪ੍ਰਹਿਲਾਦ ਤਰਾਇਆ ਹੰਕਾਰੀ ਨਿੰਦਕਾਂ ਪਿੱਠ ਦੇ, ਨਾਮ ਦੇਉ ਮੋਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ। ਅੰਤ ਲਏ ਛਡਾਇਆ ਜਨ ਨਾਨਕ ਐਸਾ ਸੇਵਿਆ।
ਸ਼ਲੋਕ ਮਹਲਾ ਪਹਿਲਾ। ਆਪੇ ਭਾਂਡੇ ਸਾਜੀਏ ਨਾ ਪੂਰਨ ਦੇ, ਇਕ ਨਹੀਂ ਦੁੱਧ ਸਮਾਈ ਇੱਕ ਚੁੱਲ੍ਹੇ ਰਹਿਣ ਚੜੇ, ਇਕ ਨਿਹਾਲੀ ਪੈਸ ਬਨੇ ਕੋ ਰਹਿਣ ਖੜੇ। ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਮਹਲਾ ਦੂਜਾ।
ਆਪੇ ਸੱਜ ਕਰੇ ਆਪ ਜਾਇ ਪੇ ਰਖਿਆ, ਤਿਸ ਵਿੱਚ ਜੰਦ ਪੈ ਕੇ ਦੇਖ ਥਾ ਬਧਾ। ਕਿਸ ਨੂੰ ਕਹੀਏ ਨਾਨਕਾ, ਕਿਸ ਨੂੰ ਕਹੀਏ ਨਾਨਕਾ, ਸਭ ਕੁਛ ਆਪੇ ਆਪ। ਬੜੀ ਵੱਡਕੀਆਂ ਵੱਡਿਆਈਆਂ, ਕਿਛ ਕਹਿਣਾ ਕਹਿ ਨ ਜਾਏ। ਸੋ ਕਰਤਾ ਕਦਰ ਕਰੀ ਦੇ ਜੀਆ ਰਿਜਕ ਸੰਭਾਏ।
ਰਿਜਕ
ਸਾਈ ਕਰ ਪਾਵਣੀ ਤੁ ਛੋਡੀ ਤਿਨੈ ਪਾਏ। ਨਾਨਕ ਕੀ ਬਾਹਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਜਿਤ ਸੈਰ ਜਾਇ ਰਜਾਇ ਰਜਾਇ ਸਦ।
ਜਿਤ
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਪੌੜੀ। ਵੱਡੇ ਕੇਵਡੀਆਂ ਕਿਛ ਕਹਿਣਾ ਕਹਿ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀ ਹਰ ਰਿਜਕ ਸੰਭਾਹੇ। ਸਾਈ ਕਰ ਕਮਾਵਣੀ ਤੁਰ ਛੋਟੀ ਤਿਨੈ ਪਾਏ, ਨਾਨਕ ਏਕੀ ਬਾਰੀ ਹੋਰ ਦੂਜੀ ਨਹੀਂ ਜਾਏ। ਸੋ ਕਰੇ ਜਿਤ ਸਿਰ ਜਾਏ, ਸੋ ਕਰੇ ਜਿਤ ਸਿਰ ਜਾਏ। ਸੁਧ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇ ਆਖੀ ਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚ ਧਰਮ ਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਨਾ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ।
ਤੁਮਰੀ ਮਹਿਮਾ ਵਰਨ ਨਾ ਸਕੂੰ। ਤੂੰ ਠਾਕੁਰ ਊਚ ਭਗਵਾਨਾ ਬੇਸ਼ੁਮਾਰ। ਅਥਾਹ ਅਗਨਤ ਅਤੁਲੇ। ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ ਅਗੰਮ ਅਗੋਚਰ। ਸਚ ਸਾਹਿਬ ਮੇਰਾ ਨਾਨਕ ਬੋਲੇ ਬੁਲਾਇਆ ਤੇਰਾ।